ਪਠਾਨਕੋਟ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਿਆਂ ਦੇ ਖਿਲਾਫ ਚਲਾਏ ਜਾ ਰਹੇ ਅਭਿਆਨ ਦੇ ਤਹਿਤ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਮਿਸ਼ਨ ਰੋਡ ਤੇ ਇੱਕ ਦੁਕਾਨ ਤੇ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਹੈ, ਜਿਸ ਦੇ ਵਿੱਚ ਤਿੰਨ ਪੇਟੀਆਂ ਨਜਾਇਜ਼ ਸ਼ਰਾਬ ਦੇ ਨਾਲ ਇੱਕ ਵਿਅਕਤੀ ਕਾਬੂ ਕੀਤਾ ਗਿਆ। ਉੱਥੇ ਡਿਵੀਜ਼ਨ ਨੰਬਰ 1 ਦੇ ਐਸਐਚਓ ਦਾ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦੇ ਨਜਾਇਜ਼ ਕੰਮ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਸ਼ੇ ਦੇ ਖਿਲਾਫ ਪੁਲਿਸ ਦੇ ਅਭਿਆਨ ਦੇ ਵਿੱਚ ਸਹਿਯੋਗ ਕਰਨ ਤੇ ਕਿਸੇ ਵੀ ਤਰ੍ਹਾਂ ਦੀ ਨਸ਼ੇ ਦੀ ਗਤੀਵਿਧੀ ਨੂੰ ਪੁਲਿਸ ਨੂੰ ਸੂਚਿਤ ਵੀ ਕਰਨ। ਤਾਂ ਦੱਸ ਦਈਏ ਕਿ ਜਿੱਥੇ ਪਠਾਨਕੋਟ ਪੁਲਿਸ ਦੇ ਵੱਲੋਂ ਇਸ ਵੇਲੇ ਨਸ਼ਿਆਂ ਦੇ ਖਿਲਾਫ ਇਹ ਵੱਡੀ ਮੁਹਿੰਮ ਵਿੱਢੀ ਗਈ ਹੈ।
ਬੜੀ ਹੀ ਵਿਜੇ ਕੁਮਾਰ, ਮਿਸ਼ਨ ਰੋਡ ਤੇ ਉਹਦੀ ਦੁਕਾਨ ਹੈਗੀ ਆ, ਉਹ ਸ਼ਰਾਬ ਵੇਚਣ ਦਾ ਧੰਦਾ ਕਰਦਾ ਤੇ ਉਹਦੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਪੁਲਿਸ ਪਾਰਟੀ ਵੱਲੋਂ ਰੇਡ ਕੀਤਾ ਗਿਆ ਸੀ। ਮੌਕੇ ਤੋਂ ਇੱਕ ਪੇਟੀ ਰਾਇਲ ਸਟੈਗ ਤੇ ਦੋ ਪੇਟੀਆਂ ਬਲੈਕ ਹਾਰਨ ਰੰਮ ਦੀਆਂ ਬਰਾਮਦ ਹੋਈਆਂ ਸੀ। ਉਸ ਸੰਬੰਧੀ ਜਿਹੜੀ ਪਰਚਾ ਦਰਜ ਕਰਕੇ ਤੇ ਉਹਨੂੰ ਜਿਹੜੀ ਅਰੈਸਟ ਗ੍ਰਿਫਤਾਰ ਕਰ ਲਿਆ ਬੰਦੇ ਨੂੰ ਤੇ ਅਗਲੀ ਤਫਤੀਸ਼ ਜਾਰੀ ਆ। ਉਹਦੇ ਵਿੱਚ ਹੋਰ ਵੀ ਇੱਕ ਬੰਦੇ ਦਾ ਨਾਂ ਆਇਆ ਵਾ ਜਿਹੜਾ ਸ਼ੋਅ ਨਹੀਂ ਕਰਨਾ ਆਪਣਾ, ਤੇ ਉਹਨੂੰ ਵੀ ਆਪਾਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਚੇਤਾਵਨੀ ਕੀ ਹੈ ਜਿਹੜੇ ਲੋਕ ਗਲਤ ਤਰੀਕੇ ਨਾਲ ਸ਼ਰਾਬ ਵਗੈਰਾ ਵੇਚਦੇ ਨੇ?
ਨਹੀਂ, ਚੇਤਾਵਨੀ ਲੋਕਾਂ ਨੂੰ ਇਹੋ ਹੀ ਆ ਵੀ ਇਹ ਕੰਮ ਨਾ ਕਰੋ। ਜਿਹੜਾ ਵੀ ਕਿਤੇ ਸਾਡੀ ਰੇਂਜ ਵਿੱਚ ਆ ਗਿਆ, ਕੋਈ ਇਨਫੋਰਮੇਸ਼ਨ ਆ ਗਈ, ਉਹ ਸਪੇਅਰ ਨਹੀਂ ਕੀਤਾ ਜਾਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.